ਸਤਿ ਸ਼੍ਰੀ ਅਕਾਲ ਜੀ, ਹੋਪ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ, ਠੀਕ ਹੋਵੋਗੇ, ਤੰਦਰੁਸਤ ਹੋਵੋਗੇ ਤੇ ਆਪਾਂ ਵੀ ਬਿਲਕੁਲ ਵਧੀਆ। ਤੇ ਗਰਮੀ ਜੀ ਅੱਗੇ ਦੀ ਤਰ੍ਹਾਂ ਰੋਜ਼ ਦੀ ਤਰ੍ਹਾਂ ਬਹੁਤ ਆ, ਬਾਹਰ ਬੱਦਲ ਹੋਈ ਜਾਂਦਾ, ਕਦੇ ਧੁੱਪ ਨਿਕਲੀ ਜਾਂਦੀ ਆ, ਮੌਸਮ ਦਾ ਕੋਈ ਪਤਾ ਨਹੀਂ ਲੱਗਦਾ, ਉਲਟਾ ਬਿਮਾਰ ਕਰ ਰਹੀ ਆ। ਤੇ ਹੁਣ ਮੈਂ ਲੱਗੀ ਸੀ ਬਣਾਉਣ ਤੋਰੀਆਂ ਦੀ ਸਬਜ਼ੀ ਤੇ ਮੈਂ ਕਿਹਾ ਚਲੋ ਰੈਸਿਪੀ ਸ਼ੇਅਰ ਕਰ ਲੈਂਦੇ ਆ ਤੁਹਾਡੇ ਨਾਲ। ਤੇ ਦੇਖੋ, ਤੋਰੀਆਂ ਦੇ ਵਿੱਚ ਪਿਆਜ਼ ਕੱਟ ਲਏ, ਸਿਰਫ ਇਹੀ ਦੋ ਚੀਜ਼ਾਂ ਨਾਲ ਜਿਹੜੀ ਆਪਾਂ ਪਿਆਜ਼ ਤੇ ਤੋਰੀਆਂ, ਤੇ ਇਹਦੇ ਵਿੱਚ ਅਦਰਕ, ਲਸਣ, ਹਰੀ ਮਿਰਚ ਮੈਂ ਕੁਛ ਨਹੀਂ ਪਾਉਂਗੀ। ਤੇ ਇੱਕ ਕਟੋਰੀ ਲੈ ਲਈ ਹੈ ਜੀ ਆਪਾਂ ਮਲਾਈ ਦੀ, ਮਲਾਈ ਪਾ ਕੇ ਬਣਾਵਾਂਗੇ। ਤੇ ਇਹਨਾਂ ਨੂੰ ਮੈਂ ਕੱਟ ਕੇ, ਧੋ ਸਵਾਰ ਕੇ, ਸੁਕਾ ਕੇ ਰੱਖ ਦਿੱਤਾ ਆ। ਤੇ ਹੁਣ ਲਾਉਂਦੇ ਆ ਆਪਾਂ ਤੜਕਾ। ਤੇ ਐਕਚੁਅਲੀ ਤਬੀਅਤ ਇੰਨੀ ਖਰਾਬ ਹੋਈ ਹੋਈ ਆ, ਬੁਖਾਰ ਹੋਇਆ ਹੋਇਆ ਆ, ਮੌਸਮ ਬਹੁਤ ਜ਼ਿਆਦਾ ਗੰਦਾ ਆ, ਗਰਮ ਸਰਦ ਜਿਹਾ ਮੌਸਮ ਆ। ਪੱਖਿਆਂ ਥੱਲੇ ਜਾਓ, ਏਸੀ ਨੀਚੇ ਜਾਓ ਤਾਂ ਹਵਾ ਲੱਗਦੀ ਆ ਤਾਂ ਉਹਦੇ ਨਾਲ ਕੋਲਡ ਹੁੰਦਾ ਆ। ਤੇ ਅੱਜ ਉਹੀ ਆ, ਥੋੜ੍ਹੀ ਆਵਾਜ਼ ਵੀ ਤੁਹਾਨੂੰ ਭਾਰੀ ਲੱਗ ਰਹੀ ਹੋਊਗੀ ਤੇ ਇਗਨੋਰ ਕਰਨਾ। ਤੇ ਚਲੋ ਕਰਦੇ ਆ ਫਿਰ ਆਪਾਂ ਰੈਸਿਪੀ ਸ਼ੁਰੂ। ਤੇ ਇੱਧਰ ਧਰ ਦਿੱਤਾ ਆ ਜੀ ਮੈਂ ਤੇਲ ਪਾਤਾ ਕੜਾਹੀ 'ਚ, ਜਦ ਨੂੰ ਇਹ ਗਰਮ ਹੁੰਦਾ ਆ, ਕਰਦੇ ਆ ਬਾਕੀ ਦੀ ਤਿਆਰੀ। ਲੋ ਜੀ, ਇੱਧਰ ਤੇਲ ਤਕਰੀਬਨ ਆਪਣਾ ਗਰਮ ਹੋ ਗਿਆ ਆ ਤੇ ਇਹਦੇ ਵਿੱਚ ਪਾਵਾਂਗੇ ਆਪਾਂ ਜੀਰਾ। ਬਿਲਕੁਲ ਸਿੰਪਲ ਜਿਹੇ ਤਰੀਕੇ ਨਾਲ ਜਿਹੜੀ ਆਪਾਂ ਤੋਰੀਆਂ ਦੀ ਸਬਜ਼ੀ ਬਣਾਵਾਂਗੇ। ਇਹ ਪਾਤਾ ਆਪਾਂ ਵਿੱਚ ਜੀਰਾ ਤੇ ਨਾਲ ਹੀ ਐਡ ਕਰ ਦੂੰਗੀ ਮੈਂ ਇਹਦੇ ਵਿੱਚ ਹਲਦੀ। ਕਿਉਂਕਿ ਹਲਦੀ ਨਾ ਮੈਨੂੰ ਨਾਲ ਹੀ ਜਿਹੜੀ ਤੜਕੇ ਦੇ ਵਿੱਚ ਭੁੰਨੀ ਹੋਈ ਹਲਦੀ ਹੁੰਦੀ ਆ, ਉਹਦਾ ਹੀ ਕਲਰ ਅੱਛਾ ਲੱਗਦਾ ਆ। ਜਿਹੜੀ ਆਪਾਂ ਉੱਤੋਂ ਜਿਵੇਂ ਕਿਸੇ ਵੀ ਸਬਜ਼ੀ ਦੇ ਉੱਤੋਂ, ਤੋਰੀਆਂ ਦੇ ਉੱਤੋਂ ਹਲਦੀ ਪਾਵਾਂਗੇ ਨਾ, ਫਿਰ ਉਹਦੇ ਨਾਲ ਕਲਰ ਜਿਹੜਾ ਵਾਈਟ ਵਾਈਟ ਜਿਹਾ ਆਉਂਦਾ ਸਬਜ਼ੀ ਦਾ। ਇਹ ਮੈਂ ਪਹਿਲੇ ਤਾਂ ਪਾ ਦਿੱਤੀ ਆ ਕਿਉਂਕਿ ਤੋਰੀਆਂ ਤੇ ਪਿਆਜ਼ ਜਿਹੜੇ ਆ ਉਹ ਮੈਂ ਇਕੱਠੇ ਜਿਹੜੇ ਆ ਉਹ ਕਰ ਰਹੀ ਆ ਫਰਾਈ, ਅਲੱਗ-ਅਲੱਗ ਨਹੀਂ ਕਰ ਰਹੀ। ਇੱਧਰ ਆਪਾਂ ਤੋਰੀਆਂ ਤੇ ਪਿਆਜ਼ ਜਿਹੜੇ ਆ ਇਕੱਠੇ ਜਿਹੜੇ ਆਪਾਂ ਫਰਾਈ ਕਰ ਲਾਂਗੇ। ਹੁਣ ਜਿਹੜਾ ਹਲਦੀ ਦਾ ਕਲਰ ਆ ਉਹ ਅੱਛਾ ਹੋਊਗਾ। ਜੇ ਇਹ ਮੈਂ ਤੋਰੀਆਂ ਤੇ ਪਿਆਜ਼ ਵਗੈਰਾ ਭੁੰਨ ਕੇ ਉੱਤੋਂ ਦੀ ਪਾਉਂਦੀ, ਉਹਨਾਂ ਨਾਲ ਵਾਈਟ ਵਾਈਟ ਜਿਹਾ ਕਲਰ ਆਉਣਾ ਸੀ।
ਤੇ ਮੈਨੂੰ ਇੱਦਾਂ ਪਸੰਦ ਆ ਕਲਰ। ਕਹਿੰਦੇ ਹੁੰਦੇ ਜਿਹੜੀ ਚੀਜ਼ ਅੱਖਾਂ ਨੂੰ ਨਾ ਭਾਵੇ, ਉਹ ਮਨ ਨੂੰ ਕੀ ਭਾਵੇ, ਫਿਰ ਉਹ ਕੰਮ ਹੋ ਜਾਂਦਾ ਨਾ। ਜਿਹੜੀ ਅੱਖਾਂ ਨੂੰ ਦੇਖਣ ਨੂੰ ਵਧੀਆ ਨਾ ਲੱਗੇ, ਉਹ ਖਾਣ ਨੂੰ ਵੀ ਕੋਈ ਚੀਜ਼ ਵਧੀਆ ਨਹੀਂ ਲੱਗਦੀ ਹੁੰਦੀ। ਤੇ ਹੁਣ ਆਪਾਂ ਇੱਧਰ ਇਹਨੂੰ ਅੱਛੀ ਤਰ੍ਹਾਂ ਨਾਲ ਜਿਹੜਾ ਆ ਫਰਾਈ ਕਰ ਲਾਂਗੇ ਤੋਰੀਆਂ ਨੂੰ ਤੇ ਪਿਆਜ਼ਾਂ ਨੂੰ। ਬਹੁਤ ਜਲਦੀ ਸਬਜ਼ੀ ਬਣ ਜਾਂਦੀ ਹੈ ਜੀ ਇਹ ਤੋਰੀਆਂ ਦੀ। ਤਾਂ ਮੇਰੇ ਘਰ ਵਿੱਚ ਪਹਿਲਾਂ ਜਿਹੜੇ ਪਸੰਦ ਨਹੀਂ ਸੀ ਕਰਦੇ ਹੁੰਦੇ ਇੰਨੀ, ਹੁਣ ਬਹੁਤ ਵਧੀਆ ਉਹਨਾਂ ਨੂੰ ਲੱਗਦੀ ਹੈ, ਟੇਸਟੀ ਲੱਗਦੀ ਹੈ ਖਾਣ ਨੂੰ। ਕਈ ਲੋਕ ਦੁੱਧ ਪਾ ਕੇ ਬਣਾਉਂਦੇ ਆ, ਪਰ ਮੈਂ ਜਿਹੜਾ ਆ ਦੁੱਧ ਨਹੀਂ ਪਾਉਂਦੀ ਹੈਗੀ, ਮੈਂ ਮਲਾਈ ਪਾ ਕੇ ਬਣਾਉਂਦੀ ਹੁੰਦੀ ਹਾਂ। ਤੇ ਮਲਾਈ ਪਾ ਕੇ ਬਹੁਤ ਅੱਛਾ ਟੇਸਟ ਆਉਂਦਾ ਆ। ਤੋਰੀਆਂ ਵੀ ਮੈਂ ਛਿੱਲ ਕੇ ਪਹਿਲਾਂ ਧੋ ਕੇ ਰੱਖ ਦਿੰਦੀ ਹੁੰਦੀ ਹਾਂ, ਕੱਟ ਕੇ ਨਹੀਂ ਧੋਂਦੀ, ਕਿਉਂਕਿ ਜਦੋਂ ਆਪਾਂ ਕੱਟ ਕੇ ਤੋਰੀਆਂ ਧੋਂਦੇ ਹਾਂ ਨਾ, ਉਹਦੇ ਵਿੱਚ ਜਿਹੜਾ ਆ ਪਾਣੀ ਭਰ ਜਾਂਦਾ ਆ। ਲੋ ਜੀ, ਨਾਲ ਦੀ ਨਾਲ ਆਪਾਂ ਸਬਜ਼ੀ ਜਿਹੜੀ ਆ ਹਿਲਾਈ ਵੀ ਜਾਣੀ ਹੈ, ਜਿਹੜਾ ਇਹਦਾ ਪਾਣੀ ਤੋਰੀਆਂ ਦਾ ਹੁੰਦਾ ਆ, ਉਹ ਨਾਲ ਦੀ ਨਾਲ ਸੁੱਕੀ ਜਾਵੇ। ਤੇ ਫਿਰ ਨਾ ਰੱਸੀਆਂ ਰੱਸੀਆਂ ਜਿਹੀਆਂ ਤੋਰੀਆਂ ਦੀ ਸਬਜ਼ੀ ਇੰਨੀ ਵਧੀਆ ਨਹੀਂ ਲੱਗਦੀ। ਤੇ ਨਾਲ ਦੀ ਨਾਲ ਮੈਂ ਹਿਲਾਈ ਜਾ ਰਹੀ ਹਾਂ ਤੇ ਨਾਲ ਦੀ ਨਾਲ ਦਾ ਕਹਿਣਾ ਕਿਚਨ ਦੇ ਵਿੱਚ ਫਿਰ ਵਿਹਲੇ ਨਹੀਂ ਨਾ ਖੜ੍ਹ ਹੁੰਦਾ, ਨਾਲ ਦੀ ਨਾਲ ਆਪਾਂ ਹੋਰ ਕੰਮ ਕਰੀ ਜਾਈਦੇ ਆ। ਜਿਵੇਂ ਕੋਈ ਬਰਤਨ ਦਿਖ ਗਿਆ, ਉਹ ਵਿਹਲਾ ਕਰਕੇ ਕਲੀਨ ਕਰ ਲਓ। ਮਤਲਬ ਜਿਹੜਾ ਕੰਮ ਹੁੰਦਾ ਕਿਚਨ ਦੇ ਵਿੱਚ, ਫਿਰ ਮੈਨੂੰ ਇਹ ਹੁੰਦਾ ਜੇ ਮੈਂ ਹੁਣ ਕਿਚਨ ਦੇ ਵਿੱਚ ਹੈਗੀ ਹਾਂ ਤਾਂ ਜਿਹੜਾ ਕੰਮ ਨਾਲ ਦੀ ਨਾਲ ਕਰੀ ਜਾਵਾਂ। ਤੇ ਨਾਲ ਦੀ ਨਾਲ ਇੱਧਰ ਆਪਾਂ ਹਿਲਾ ਹਿਲਾ ਕੇ ਜਿਹੜੀ ਆ ਸਬਜ਼ੀ ਰਝਾਈ ਜਾਵਾਂਗੇ। ਬਹੁਤ ਜਲਦੀ ਬਣ ਜਾਂਦੀ ਹੈ ਵੈਸੇ ਇਹ ਸਬਜ਼ੀ। ਲੋ ਜੀ, ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਰੂਟੀਨ ਦੇ ਮਸਾਲੇ। ਹਲਦੀ ਆਪਾਂ ਪਹਿਲਾਂ ਹੀ ਪਾ ਚੁੱਕੇ ਹਾਂ, ਨਮਕ, ਮਿਰਚ ਤੇ ਗਰਮ ਮਸਾਲਾ। ਸਬਜ਼ੀ ਤਕਰੀਬਨ ਆਪਣੀ ਪੱਕ ਚੁੱਕੀ ਹੈ। ਹੁਣ ਇਹਦੇ ਵਿੱਚ ਐਡ ਕਰ ਦੂੰਗੀ ਮੈਂ ਇਹ ਮਲਾਈ। ਹੁਣ ਆਪਾਂ ਇਹਨੂੰ ਐਨ ਅੱਛੀ ਤਰ੍ਹਾਂ ਨਾਲ ਪਕਾਵਾਂਗੇ।
ਕਿਉਂਕਿ ਹਾਫ ਕੁੱਕ ਤਾਂ ਆਪਣੀ ਸਬਜ਼ੀ ਪਹਿਲਾਂ ਹੀ ਹੋ ਚੁੱਕੀ ਸੀ। ਔਰ ਇਹ ਮੈਂ ਬਿਲਕੁਲ ਜਿਹੜੀ ਆ ਸਿਮ ਗੈਸ ਤੇ ਨਹੀਂ ਬਣਾਈ, ਫੁੱਲ ਗੈਸ ਤੇ ਬਣਾਈ ਆ, ਕਿਉਂਕਿ ਆਪਾਂ ਨੂੰ ਬਾਰ-ਬਾਰ ਇਹਦੇ ਵਿੱਚ ਨਾ ਕੜਛੀ ਮਾਰਦੇ ਰਹਿਣਾ ਚਾਹੀਦਾ, ਕਿਉਂਕਿ ਇਹ ਤੋਰੀਆਂ ਦੇ ਵਿੱਚੋਂ ਵੈਸੇ ਹੀ ਪਾਣੀ ਬਹੁਤ ਹੁੰਦਾ ਆ। ਤੇ ਹੁਣ ਇਹ ਪੱਕ ਲਵੇ, ਜਦ ਮੈਂ ਗੁੰਨ ਲਵਾਂ ਆਟਾ ਤੇ ਮੇਰਾ ਕਿਚਨ ਦਾ ਕੰਮ ਜਿਹੜਾ ਖਤਮ ਹੋ ਜਾਊਗਾ। ਲੋ ਜੀ, ਥੋੜ੍ਹੀ ਦੇਰ ਮੈਂ ਸਬਜ਼ੀ ਇੱਦਾਂ ਹੀ ਛੱਡ ਦਿੱਤੀ ਸੀ। ਸਬਜ਼ੀ ਆਪਣੀ ਬਿਲਕੁਲ ਰੈਡੀ ਆ ਖਾਣ ਵਾਸਤੇ। ਹੁਣ ਆਪਾਂ ਖਾ ਸਕਦੇ ਹਾਂ ਨਾਲ ਦੀ ਨਾਲ, ਪਰ ਹਲੇ ਥੋੜ੍ਹੀ ਜਿਹੀ ਹੋਰ ਪਕਾਉਂਗੀ। ਇਹ ਮੈਂ ਬਿਲਕੁਲ ਫੁੱਲ ਸੇਕ ਤੇ ਹੀ ਪਕਾਉਂਗੀ, ਕਿਉਂਕਿ ਜਿੱਦਾਂ ਜਿੱਦਾਂ ਇਹ ਥੋੜ੍ਹੀ ਥੋੜ੍ਹੀ ਨੀਚੇ ਲੱਗੂਗੀ ਕੜਾਹੀ ਦੇ ਤਲੇ ਨਾਲ ਨਾ, ਉਨੇ ਟੇਸਟ ਇਹਦਾ ਵਧੀਆ ਹੋਊਗਾ ਸਬਜ਼ੀ ਦਾ। ਥੋੜ੍ਹਾ ਥੋੜ੍ਹਾ ਜਿਹਾ ਜਦੋਂ ਐਨ ਆਇਲ ਛੱਡ ਦੂਗੀ ਸਬਜ਼ੀ, ਫਿਰ ਆਪਣੀ ਸਬਜ਼ੀ ਰੈਡੀ ਹੋਊਗੀ। ਜਿੰਨਾ ਇਹ ਤਲਾ ਨੀਚੇ ਥੋੜ੍ਹਾ ਥੋੜ੍ਹਾ ਲੱਗੀ ਜਾਊਗਾ, ਮਤਲਬ ਕਿ ਮਲਾਈ, ਉਨਾ ਹੀ ਟੇਸਟ ਜ਼ਿਆਦਾ ਵਧੀਆ ਆਊਗਾ। ਦੇਖੋ ਜੀ, ਮੈਂ ਸਬਜ਼ੀ ਦੇ ਉੱਤੇ ਹੁਣ ਆਇਲ ਆਉਣ ਲੱਗ ਗਿਆ। ਹੁਣ ਆਪਣੀ ਸਬਜ਼ੀ ਬਿਲਕੁਲ ਰੈਡੀ ਆ। ਖਾਣ ਨੂੰ ਤੇ ਆਪਾਂ ਮਲਾਈ ਪਾਉਣ ਤੋਂ ਬਾਅਦ ਜਿੱਦਾਂ ਥੋੜ੍ਹਾ ਜਿਹਾ ਉਬਾਲਾ ਦਵਾ ਕੇ ਵੀ ਮਤਲਬ ਵਧੀਆ ਸਬਜ਼ੀ ਰੈਡੀ ਹੋ ਜਾਂਦੀ ਹੈ, ਪਰ ਮੈਨੂੰ ਇੱਦਾਂ ਥੋੜ੍ਹੀ ਜਿਹੀ ਰੜੀ ਰੜੀ ਸਬਜ਼ੀ ਜ਼ਿਆਦਾ ਅੱਛੀ ਲੱਗਦੀ ਹੈ। ਆ ਜਿੱਦਾਂ ਹੁਣ ਨੀਚੇ ਦੁੱਧ ਨੀਚੇ ਲੱਗੀ ਜਾਊਗਾ, ਮਲਾਈ ਜਿਵੇਂ ਉਹ ਆਇਲ ਛੱਡੂ, ਉਹਦਾ ਟੇਸਟ ਆਪਣਾ ਹੀ ਹੁੰਦਾ ਆ। 5-7 ਮਿੰਟ ਵੱਧ ਲੱਗ ਜਾਣ, ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਬੱਚੇ ਖੁਸ਼ ਹੋ ਕੇ ਰੋਟੀ ਸਬਜ਼ੀ ਖਾ ਲੈਣ, ਇਹੀ ਬਹੁਤ ਹੁੰਦਾ ਆ ਨਾ ਮਾਵਾਂ ਵਾਸਤੇ। ਦੇਖੋ, ਬਹੁਤ ਸੋਹਣਾ ਆਇਲ ਜਿਹੜਾ ਆ ਹੋ ਗਿਆ ਆ ਆਪਣੀ ਸਬਜ਼ੀ ਤੇ, ਅੱਛਾ ਕਲਰ ਆ ਗਿਆ ਤੇ ਸਬਜ਼ੀ ਆਪਣੀ ਹੁਣ ਬਿਲਕੁਲ ਰੈਡੀ ਆ ਖਾਣ ਵਾਸਤੇ। ਤੇ ਹੁਣ ਕਰ ਦਿੰਦੇ ਆ ਆਪਾਂ ਗੈਸ ਬੰਦ। ਲੋ ਜੀ, ਸਬਜ਼ੀ ਆਪਣੀ ਬਿਲਕੁਲ ਰੈਡੀ ਆ, ਆਇਲ ਵਗੈਰਾ ਛੱਡਤਾ ਆ ਤੇ ਢੱਕ ਦਈਏ ਹੁਣ ਆਪਾਂ।
ਸਬਜ਼ੀ ਬਣ ਗਈ ਆ, ਸਬਜ਼ੀ ਆਪਣੀ ਰੈਡੀ ਹੋ ਗਈ ਆ ਤੇ ਹੁਣ ਕਰ ਦਿੰਨੇ ਆ ਆਪਾਂ ਕਿਚਨ ਵੀ ਕਲੀਨ। ਆਟਾ ਗੁੰਨ ਕੇ ਰੱਖ ਦਿੱਤਾ। ਗਰਮੀ ਦੇਖੋ ਤੁਸੀਂ ਮੈਨੂੰ ਕਿੱਦਾਂ ਆਈ ਆ। ਤੇ ਅੱਜ ਜਿਹੜਾ ਹੈ ਮੈਂ ਝਾੜੂ ਪੋਚਾ ਵੀ ਨਹੀਂ ਕੀਤਾ, ਮਤਲਬ ਝਾੜੂ ਵਗੈਰਾ ਲਾਇਆ, ਪੋਚਾ ਨਹੀਂ ਲਗਾਇਆ ਕਿਉਂਕਿ ਤਬੀਅਤ ਇੰਨੀ ਖਰਾਬ ਸੀ। ਹੁਣ ਦੇਖੋ ਇੱਦਾਂ ਹੀ ਪੱਖੇ ਨੀਚੇ ਜਾ ਕੇ ਬਹਿਣਾ, ਜਦ ਜ਼ੁਕਾਮ ਹੋ ਜਾਣਾ, ਨੱਕ ਬੰਦ ਹੋ ਜਾਣੀ। ਤੇ ਹੁਣ ਮੇਰਾ ਥੋੜ੍ਹਾ ਜਿਹਾ ਕੰਮ ਆ, ਕਿਚਨ ਕਲੀਨ ਕਰ ਦੇਵਾਂ, ਸਲੈਬ ਕਲੀਨ ਕਰਨ ਵਾਲੀ ਰਹਿ ਗਈ ਤੇ ਬਾਕੀ ਹੋ ਗਿਆ ਮੇਰਾ, ਆਟਾ ਗੁੰਨ ਕੇ ਰੱਖ ਲਿੱਤਾ ਆ। ਹਾਂਜੀ। ਹਾਂਜੀ। ਆ ਗਈ, ਆ ਗਈ। ਗਰਮੀ ਹੈ ਬਹੁਤ ਜ਼ਿਆਦਾ ਆ। ਹੈਂ? ਹੋਰ? ਲੋ ਜੀ, ਸਬਜ਼ੀ ਆਪਣੀ ਬਣ ਗਈ ਆ ਤੇ ਕਿਚਨ ਕਰ ਲਈ ਆ ਆਪਾਂ ਕਲੀਨ। ਤੇ ਇੱਥੇ ਕਰਦੇ ਹਾਂ ਜੀ ਹੁਣ ਆਪਾਂ ਵੀਡੀਓ the and. ਮਿਲਾਂਗੇ ਤੁਹਾਨੂੰ ਫਿਰ ਨੈਕਸਟ ਵੀਡੀਓ 'ਚ, ਕਿਸੇ ਹੋਰ ਵੀਡੀਓ 'ਚ ਮਿਲਦੇ ਹਾਂ। ਤਦ ਤੱਕ ਲਈ ਸਤਿ ਸ੍ਰੀ ਅਕਾਲ, ਬਾਏ ਬਾਏ। ਗਰਮੀ ਬਹੁਤ ਜ਼ਿਆਦਾ ਹੈ। ਚਲੋ ਜੀ, ਮਿਲਦੇ ਹਾਂ ਫਿਰ।